ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਆਪ ਸਭ ਸੰਗਤਾਂ ਬਿਲਕੁਲ ਚੜ੍ਹਦੀ ਕਲਾ 'ਚ ਹੋਵੋਗੇ। ਬੇਨਤੀ ਆ ਵੀ ਇਸ ਵਿਸ਼ੇ ਤੇ ਮੈਂ ਕੱਲ੍ਹ ਵੀ ਬੋਲ ਚੁੱਕਾ ਵਾਂ, ਮੈਂ ਆਪਣਾ ਕਲਿੱਪ ਪਾਇਆ ਸੀਗਾ, ਆਪਣਾ ਪੱਖ ਮੈਂ ਸੰਗਤਾਂ ਸਾਹਮਣੇ ਰੱਖਿਆ ਸੀ। ਤੇ ਬੇਨਤੀ ਆ, ਕੁਝ ਕੁ ਮਨ ਦੇ ਵਿੱਚ ਵਿਚਾਰ ਸਾਡੇ ਹੋਰ ਸੀਗੇ, ਤਾਂ ਮੈਂ ਸੋਚਿਆ ਚਲੋ ਸਮਾਂ ਕੱਢੀਏ ਤੇ ਇਹ ਵਿਚਾਰ ਵੀ ਸੰਗਤਾਂ ਤੱਕ ਰੱਖੀਏ ਜ਼ਰੂਰ। ਨਿਊਜ਼ੀਲੈਂਡ ਦੀ ਧਰਤੀ ਤੇ ਸਾਡੇ ਸਿੱਖ ਵੀਰਾਂ ਵੱਲੋਂ, ਗੁਰੂ ਘਰਾਂ ਵੱਲੋਂ ਸ਼੍ਰੀ ਨਗਰ ਕੀਰਤਨ ਆਰੰਭ ਹੋਏ ਤੇ ਨਗਰ ਕੀਰਤਨ ਰੋਕਣ ਵਾਸਤੇ ਕੁਝ ਕੁ ਗੋਰੇ ਲੋਕਾਂ ਨੇ, ਅੰਗਰੇਜ਼ ਲੋਕਾਂ ਨੇ ਹੁੱਲੜਬਾਜ਼ੀ ਕੀਤੀ, ਕਹਿ ਲਓ ਵਿਰੋਧ ਕੀਤਾ। ਉਹ ਰੋਕਣ ਆਏ, ਪਰ ਚਲੋ ਅੱਗੇ ਉੱਥੋਂ ਦੀ ਪੁਲਿਸ ਦੀ ਰਿਸਪੈਕਟ ਆ, ਉੱਥੋਂ ਦੀ ਪੁਲਿਸ ਦਾ ਧੰਨਵਾਦ ਆ ਕਿ ਜਿਨ੍ਹਾਂ ਨੇ ਹੁੱਲੜਬਾਜ਼ਾਂ ਨੂੰ ਰੋਕਿਆ, ਹੁੱਲੜਬਾਜ਼ਾਂ ਨੂੰ ਰੋਕਿਆ ਤੇ ਜਿਨ੍ਹਾਂ ਨੇ ਕੰਟਰੋਲ ਕੀਤਾ ਉੱਥੋਂ ਦੇ ਜਿਹੜੇ ਭੜਕੇ ਹੋਏ ਅੰਗਰੇਜ਼, ਉਹਨਾਂ ਨੂੰ ਕੰਟਰੋਲ ਕੀਤਾ। ਤੇ ਉੱਥੋਂ ਦੀ ਪੁਲਿਸ ਦਾ ਧੰਨਵਾਦ ਆ ਕਿ ਜਿਨ੍ਹਾਂ ਨੇ ਕੋਈ ਐਸੀ ਵਿਘਨ ਨਗਰ ਕੀਰਤਨ ਦੇ ਵਿੱਚ ਆਉਣ ਨਹੀਂ ਦਿੱਤੀ। ਜਿਵੇਂ ਨਗਰ ਕੀਰਤਨ ਕਹਿ ਲਓ ਆਰੰਭ ਹੋਇਆ ਸੀ, ਉਸੇ ਤਰ੍ਹਾਂ ਹੀ ਗੁਰੂ ਸਾਹਿਬ ਦੀ ਕਿਰਪਾ ਹੋਈ ਤੇ ਨਗਰ ਕੀਰਤਨ ਸੰਪੂਰਨ ਹੋਇਆ। ਹੁਣ ਮੈਂ ਬੇਨਤੀ ਕਰਾਂ ਵੀ ਅਗਲੇ ਰੋਕਣ ਆਏ, ਕੀ ਉਹਨਾਂ ਦੇ ਕੋਲ ਰਾਈਟ ਸੀਗਾ? ਕਿਉਂਕਿ ਉਹ ਆਪਣਾ ਉੱਥੇ ਰਾਜ ਸਮਝਦੇ ਆ। ਗੱਲ ਮੈਂ ਰਾਜ ਦੀ ਕਰਨੀ, ਧਿਆਨ ਨਾਲ ਸੁਣਿਓ। ਅਗਲੇ ਆਪਣਾ ਰਾਜ ਸਮਝਦੇ ਆ ਵੀ ਸਾਡਾ ਰਾਜ ਆ, ਇਹ ਸਾਡੇ ਰਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਕਿਵੇਂ ਨਗਰ ਕੀਰਤਨ ਕੱਢਣ, ਅਗਲੇ ਆਪਣਾ ਰਾਜ ਸਮਝਦੇ ਆ। ਹਾਲਾਂਕਿ ਠੀਕ ਆ, ਸਰਕਾਰੀ ਜੇ ਆਪਾਂ ਵੇਖੀਏ ਤਾਂ ਸਰਕਾਰ ਨੇ ਸਾਨੂੰ ਵੀ ਰਾਈਟ ਦਿੱਤਾ ਵਾ, ਸਿੱਖਾਂ ਨੂੰ ਵੀ। ਅਸੀਂ ਆਪਣਾ ਨਗਰ ਕੀਰਤਨ ਕੱਢ ਸਕਦੇ ਹਾਂ, ਅਸੀਂ ਆਪਣੀ ਉੱਥੇ ਪ੍ਰਚਾਰ ਕਰ ਸਕਦੇ ਹਾਂ, ਸਾਡਾ ਰਾਈਟ ਆ। ਪਰ ਅਗਲੇ ਰੋਕਣ ਦੀ ਜ਼ਰੂਰਤ ਕਿਵੇਂ ਕਰਦੇ, ਅਗਲਿਆਂ ਦਾ ਰਾਜ ਆ। ਪਿਛਲੇ ਕੁਝ ਕੁ ਮਹੀਨੇ ਪਹਿਲਾਂ ਤੋਂ ਇੱਕ ਖਬਰ ਜੋ ਕਾਫੀ ਆਪ ਸਭ ਸੰਗਤਾਂ ਨੇ ਵੀ ਵੇਖੀ, ਅਮਰੀਕਾ ਦੇ ਵਿੱਚੋਂ ਕੁਝ ਸਾਡੇ ਵੀਰ ਜਿਨ੍ਹਾਂ ਨੂੰ ਡਿਪੋਰਟ ਕਰਕੇ ਕਹਿ ਲਓ ਵੀ ਇੰਡੀਆ ਭੇਜਿਆ ਗਿਆ ਦੁਬਾਰਾ ਵਾਪਸ। ਹੁਣ ਉਹਨਾਂ ਦੇ ਵਿੱਚੋਂ ਕੁਝ ਲੋਕ, ਕਈਆਂ ਦੇ ਬਾਪ ਨੇ, ਕਈਆਂ ਦੀਆਂ ਮਾਵਾਂ ਨੇ, ਕਈਆਂ ਨੇ ਪੈਲੀਆਂ ਗਹਿਣੇ ਕਰ ਕਰਕੇ ਬੱਚੇ ਭੇਜੇ, ਕਈਆਂ ਨੇ ਪੈਲੀਆਂ ਬੈ ਕਰਤੀਆਂ, ਵੇਚਤੀਆਂ, ਪੈਲੀਆਂ ਵੇਚ ਕੇ ਅਮਰੀਕਾ ਭੇਜੇ, ਅਮਰੀਕਾ ਭੇਜੇ। ਕਈਆਂ ਦੀਆਂ ਮਾਵਾਂ ਦੇ ਸੋਨਾ ਗਹਿਣਾ, ਹਾਰ ਜੋ ਉਹਨਾਂ ਨੇ ਹਾਰ ਸੋਨੇ ਦੇ ਬਣਾਏ, ਸੋਨੇ ਦੀਆਂ ਵਾਲੀਆਂ ਬਣਾਈਆਂ, ਸੋਨੇ ਦੇ ਟੌਪਸ ਬਣਾਏ, ਸੋਨੇ ਦੇ ਕੜੇ ਬਣਾਏ, ਸੋਨੇ ਦੀਆਂ ਚੂੜੀਆਂ ਬਣਾਈਆਂ, ਉਹ ਸੋਨਾ ਵਿਕਿਆ। ਪੁੱਤ ਬਾਹਰ ਭੇਜੇ, ਮਾਵਾਂ ਨੂੰ ਆਸ ਸੀਗੀ ਵੀ ਕਿਤੇ ਸਾਡੇ ਪੁੱਤ ਬਾਹਰ ਜਾਣਗੇ, ਬਾਹਰ ਜਾ ਕੇ ਚਲੋ ਕਮਾਈ ਕਰਨਗੇ, ਅਸੀਂ ਪੰਜ ਤੋਲੇ ਵੇਚ ਕੇ ਬਾਹਰ ਭੇਜਣ ਲੱਗੇ ਹਾਂ, ਬਾਕੀ ਪੈਸੇ ਅਰੇਂਜ ਹੋ ਗਏ ਆ, ਪੰਜ ਤੋਲੇ ਵੇਚ ਦਈਏ ਤੇ ਹੋ ਸਕਦਾ ਵੀ ਸਾਡਾ ਪੁੱਤ ਬਾਹਰ ਜਾਊਗਾ, ਹੋ ਸਕਦਾ ਸਾਨੂੰ ਵੀਹ ਤੋਲੇ ਬਣਾ ਦੇਵੇ। ਪਿਓ ਨੇ ਪੈਲੀ ਵੇਚੀ ਕਿਸ ਉਮੀਦ ਦੇ ਨਾਲ, ਕਿਹੜੀ ਆਸ ਦੇ ਨਾਲ ਕਿ ਅੱਜ ਜੇ ਮੈਂ ਆਪਣੇ ਦੋ ਕਿੱਲੇ ਵੇਚ ਕੇ ਪੁੱਤ ਨੂੰ ਬਾਹਰ ਭੇਜ ਦੇਵਾਂ ਤੇ ਹੋ ਸਕਦਾ ਮੇਰੇ ਪੁੱਤ ਉੱਥੇ ਜਾ ਕੇ ਕਿੰਨੀ ਕੁ ਮੇਰਾ ਪੁੱਤ ਕਮਾਈ ਕਰੇ ਕਿ ਅੱਜ ਦੋ ਕਿੱਲੇ ਵੇਚ ਕੇ ਭੇਜਾਂ ਤੇ ਮੇਰੇ ਪੁੱਤ ਨੇ ਪੰਜ ਕਿੱਲੇ ਨਹੀਂ ਬਣਾ ਦੇਣੇ, ਕੀ ਪਤਾ ਮੇਰੇ ਪੁੱਤ ਨੇ ਮੈਨੂੰ ਦਸ ਕਿੱਲੇ ਨਹੀਂ ਬਣਾ ਦੇਣੇ। ਪਿਓ ਦੀ ਅੱਖ ਦੇ ਵਿੱਚ ਆਸ ਸੀਗੀ, ਉਮੀਦ ਸੀਗੀ।
ਉਹ ਬੱਚੇ ਬਾਹਰ ਗਏ, ਵਿਦੇਸ਼ਾਂ ਦੇ ਵਿੱਚ ਗਏ, ਦਸ ਦਿਨ ਉਹਨਾਂ ਨੂੰ ਅਜੇ ਗਿਆਂ ਨੂੰ ਹੋਏ, ਕਈਆਂ ਨੂੰ ਕੰਮ ਵੀ ਨਹੀਂ ਸੀ ਮਿਲੇ ਤੇ ਉੱਥੋਂ ਡਿਪੋਰਟ ਕਰ ਦਿੱਤੇ ਗਏ। ਤੋਂ ਕਹਿਣ ਤੋਂ ਭਾਵ ਅਗਲਿਆਂ ਦਾ ਉੱਥੇ ਰਾਜ ਆ, ਅਗਲੇ ਆਪਣਾ ਵਹਿੰਦੇ ਆ, ਸਾਡਾ ਰਾਜ ਆ। ਜਿਹੜੇ ਤਾਂ ਪੱਕੇ ਉੱਥੋਂ ਸਿਟੀਜ਼ਨ ਹੋਏ ਸੀਗੇ ਉਹ ਸਿਟੀਜ਼ਨ ਨਹੀਂ ਭੇਜੇ ਕਿਉਂਕਿ ਉਹ ਪੱਕੇ ਸੀਗੇ। ਜਿਹੜੇ ਕੱਚੇ ਸੀ ਮੇਰੇ ਵਰਗੇ ਉਹ ਉੱਥੋਂ ਕਈਆਂ ਨੂੰ ਉੱਥੋਂ ਭੇਜਿਆ, ਡਿਪੋਰਟ ਕੀਤਾ। ਅਗਲਿਆਂ ਦਾ ਰਾਜ ਆ। ਹੁਣ ਗੱਲ ਮੈਂ ਇੱਥੇ ਰਾਜ ਦੀ ਕਰਨੀ ਆ। ਉਹਨਾਂ ਨੇ ਹੁੱਲੜਬਾਜ਼ੀ ਕੀਤੀ, ਅਗਲਿਆਂ ਦਾ ਰਾਜ ਆ। ਮੈਂ ਬੇਨਤੀ ਕਰਾਂ ਵੀ ਅਸੀਂ ਕਹਿੰਦੇ ਵੀ ਸਾਡਾ ਸਿੱਖ ਰਾਜ ਵੀ ਹੁੰਦਾ ਸੀ। ਮੈਂ ਕੱਲ੍ਹ ਵੀ ਕਲਿੱਪ ਪਾਇਆ, ਅਸੀਂ ਕਹਿੰਦੇ ਵੇਖੋ ਜੀ ਰਾਜ ਕਰੇਗਾ ਖਾਲਸਾ। ਅਰਦਾਸ ਦੇ ਵਿੱਚ ਗੁਰਦੁਆਰੇ ਦਾ ਭਾਈ ਕਿਤੇ ਕਹਿਣਾ ਭੁੱਲ ਜਵੇ ਨਾ, ਕਿਤੇ ਅਰਦਾਸ ਦੇ ਵਿੱਚ ਕਹਿਣਾ ਭੁੱਲ ਜਵੇ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਰਦਾਸ ਦੇ ਵਿੱਚ ਇਹ ਗੱਲ ਕਹਿਣੀ ਭੁੱਲ ਜਵੇ ਗੁਰੂ ਘਰ ਦਾ ਗ੍ਰੰਥੀ, ਤਾਂ ਜਾ ਕੇ ਕਮੇਟੀ ਦੇ ਕੋਲ ਅਸੀਂ ਸ਼ਿਕਾਇਤਾਂ ਕਰ ਦੇਣੀਆਂ ਵਾ ਵੀ ਗੁਰਦੁਆਰੇ ਦਾ ਗ੍ਰੰਥੀ ਸਸਪੈਂਡ ਕਰੋ ਇੱਥੋਂ। ਪੁੱਛੋ ਕਿਉਂ? ਆਂਦੇ ਨੇ ਅਰਦਾਸ ਦੇ ਵਿੱਚ ਇਹ ਗੱਲ ਨਹੀਂ ਬੋਲੀ ਵੀ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ। ਜੇ ਗੁਰਦੁਆਰੇ ਦਾ ਗ੍ਰੰਥੀ ਅਰਦਾਸ ਦੇ ਵਿੱਚ ਕਹਿਣਾ ਭੁੱਲ ਜਵੇ ਤੇ ਗ੍ਰੰਥੀ ਸਸਪੈਂਡ ਕਰ ਦਿਓ, ਤੇ ਤੁਸੀਂ ਸੁਣ ਕੇ ਮੰਨਣਾ ਭੁੱਲ ਜਾਓ ਤੇ ਪੁੱਛੋ ਤੁਹਾਨੂੰ ਸਜ਼ਾ ਕਿਹੜੀ ਆ? ਗੱਲ ਨੂੰ ਨੋਟ ਕਰਿਓ। ਤੁਹਾਨੂੰ ਗੁਰੂ ਸਾਹਿਬ ਨੇ ਹੁਕਮ ਕੀਤਾ ਸੀ ਵੀ ਗੁਰੂ ਮੰਨਿਓ ਗ੍ਰੰਥ, ਵੀ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਵਾ। ਅੱਜ ਅਸੀਂ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਹੋਰ ਦੇਹਧਾਰੀ ਗੁਰੂ ਕਿੰਨੇ ਬਣਾ ਲਏ? ਅਸੀਂ ਤੇ ਗੁਰੂ ਸਾਹਿਬ ਦਾ ਹੁਕਮ ਮੰਨਣਾ ਭੁੱਲ ਹੀ ਗਏ। ਸਾਨੂੰ ਉਹਦੇ ਵਿੱਚੋਂ ਸਾਨੂੰ ਸਜ਼ਾ ਕਿਹੜੀ ਮਿਲੇ? ਸਾਨੂੰ ਤੇ ਉਹਦੇ ਵਿੱਚੋਂ ਕੋਈ ਸਜ਼ਾ ਨਾ ਮਿਲੀ। ਅਸੀਂ ਤੇ ਕਹਿ ਕੇ ਗੁਰੂ ਸਾਹਿਬ ਦਾ ਕਿਹਾ ਭੁੱਲ ਗਏ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਆ ਨਾ, ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਜਿੱਦਾਂ ਅਸੀਂ ਕਹਿੰਦੇ ਨੇ ਵੀ ਮਤਲਬ ਕੱਢੋ ਤੇ ਬੰਦਾ ਛੱਡੋ, ਮਾਫ ਕਰਨਾ, ਅਈਓ ਕੰਮ ਗੁਰੂ ਗ੍ਰੰਥ ਸਾਹਿਬ ਨਾਲ ਕਰਤਾ ਅਸੀਂ ਵੀ ਮਤਲਬ ਛੱਡੋ, ਮਤਲਬ ਕੱਢੋ ਆਪਣਾ ਤੇ ਗੁਰੂ ਬਦਲੋ, ਪਿਓ ਬਦਲੋ। ਹੁਣ ਮਤਲਬ ਕਿਹੜਾ? ਮਤਲਬ ਇਹ ਵੀ ਜਦੋਂ ਘਰ ਦੇ ਵਿੱਚ ਪੁੱਤ ਜਨਮ ਲਿਆ, ਬੱਚਾ ਜਨਮ ਲਿਆ, ਗੁਰਦੁਆਰੇ ਦਾ ਭਾਈ ਬੁਲਾਇਆ, ਭਾਈ ਸਾਹਿਬ ਆ ਕੇ ਬੱਚੇ ਨੂੰ ਅੰਮ੍ਰਿਤ ਛਕਾਓ। ਬੱਚੇ ਨੂੰ ਚੂਲਾ ਛਕਾਇਆ ਗੁਰੂ ਘਰ ਦੇ ਗ੍ਰੰਥੀ ਨੇ, ਬਾਣੀ ਪੜ੍ਹੀ ਗੁਰੂ ਗ੍ਰੰਥ ਸਾਹਿਬ ਤੋਂ। ਜੰਮੇ ਤੇ ਬੱਚੇ ਜੰਮੇ ਤੇ ਗੁਰੂ ਗ੍ਰੰਥ ਸਾਹਿਬ ਦੀ ਲੋੜ। ਉਹ ਬੱਚਾ ਜਵਾਨ ਹੋ ਗਿਆ, ਲਾਵਾਂ ਹੋਈਆਂ, ਕਿਹਦੀ ਹਜ਼ੂਰੀ 'ਚ? ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਵਿਆਹ ਦੇ ਗੁਰੂ ਗ੍ਰੰਥ ਸਾਹਿਬ ਦੀ ਲੋੜ। ਤੂੰ ਬਜ਼ੁਰਗ ਹੋਇਓ, ਸੰਸਾਰ ਤੋਂ ਚੜ੍ਹਾਈ ਕਰ ਗਿਓ, ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਾਰ ਗਏ, ਮਰੇ ਤੇ ਤੇਰੇ ਤੇ ਮੁੜ ਕੇ ਅਖੰਡ ਪਾਠ ਸਾਹਿਬ ਘਰਦਿਆਂ ਰਖਾਉਣਾ ਗੁਰੂ ਗ੍ਰੰਥ ਸਾਹਿਬ ਤੋਂ। ਮਹਾਰਾਜ ਦੀ ਬਾਣੀ ਵਾਕ ਬਾਲ ਜਵਾਨੀ ਅਰ ਬਿਰਧ ਫੁਣ ਤੀਨ ਅਵਸਥਾ ਜਾਣ, ਤਿੰਨਾਂ ਅਵਸਥਾ ਵਾਰੀ ਗੁਰੂ ਗ੍ਰੰਥ ਸਾਹਿਬ ਦੀ ਲੋੜ। ਤੇ ਜਿਹੜੇ ਡੇਰੇਦਾਰਾਂ ਨੂੰ ਦੇਹਧਾਰੀਆਂ ਨੂੰ ਤੁਸੀਂ ਗੁਰੂ ਮੰਨ ਕੇ ਬੈਠੇ, ਕਿਹੜੇ ਦੇਹਧਾਰੀ? ਬਿਆਸ ਵਾਲੇ, ਰਾਧਾ ਸੁਆਮੀ, ਨਾਮਧਾਰੀ, ਕਿਹੜੇ ਕਿਹੜੇ ਗੁਰੂ? ਆ ਨਕੋਦਰ ਵਾਲੇ ਲਾਡੀ ਸ਼ਾਹ, ਬੀੜੀ ਫੂਕ, ਸੁਰਿੰਦਰ ਸ਼ਾਹ, ਸਵਾਲ ਕਰਦਾ ਵੀ ਜੇਕਰ ਇਹ ਤੁਹਾਡੇ ਕਿਸ ਦਿਨ ਕੰਮ ਆਉਣਗੇ? ਸਿੱਖੋ, ਵਿਆਹੇ ਵਿਆਹ ਦੇ ਗੁਰੂ ਗ੍ਰੰਥ ਸਾਹਿਬ ਦੀ ਲੋੜ, ਜੰਮੇ ਤੇ ਗੁਰੂ ਗ੍ਰੰਥ ਸਾਹਿਬ ਦੀ ਲੋੜ, ਮਰੇ ਤੇ ਭੋਗ ਗੁਰੂ ਗ੍ਰੰਥ ਸਾਹਿਬ ਤੋਂ, ਬਾਬੇ ਕਿਸ ਦਿਨ ਕੰਮ ਆਉਣੇ ਆ? ਗੁਰੂ ਘਰ ਦਾ ਗ੍ਰੰਥੀ ਕਹਿ ਕੇ ਕਹਿਣ ਤੋਂ ਭੁੱਲ ਜਾਵੇ ਵੀ ਗੁਰੂ ਮੰਨਿਓ ਗ੍ਰੰਥ, ਤੁਸੀਂ ਗ੍ਰੰਥੀ ਬਦਲ ਦਿਓ, ਗ੍ਰੰਥੀ ਸਸਪੈਂਡ ਕਰ ਦਿਓ, ਗ੍ਰੰਥੀ ਦਾ ਜੀਣਾ ਹਰਾਮ ਕਰ ਦਿਓ, ਤਾਂ ਤੁਸੀਂ ਸੁਣ ਕੇ ਮੰਨਣਾ ਕਿਵੇਂ ਭੁੱਲ ਗਏ ਵੀ ਗੁਰੂ ਮੰਨਿਓ ਗ੍ਰੰਥ? ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਆ ਕੋਈ ਨਾ, ਲੋੜ ਵਾਲੀ ਚੀਜ਼ ਸਮਝ ਛੱਡਿਆ, ਬਸ ਰਮਾਲੇ ਪਾ ਦਿਓ ਤੇ ਬਸ ਮੱਥੇ ਟੇਕੀ ਜਾਓ, ਬਸ ਠੀਕ ਹੈ ਅਸੀਂ ਸਿੱਖ ਆ। ਸਿੱਖੋ, ਮੱਥੇ ਟੇਕਣ ਤੋਂ ਮੈਂ ਨਹੀਂ ਰੋਕਦਾ, ਪਰ ਗੁਰੂ ਗ੍ਰੰਥ ਸਾਹਿਬ ਪੜ੍ਹਨ ਲਈ ਵੀ ਆ ਸਾਡੇ। ਦੋ ਕੰਮ ਹੈ ਗੁਰੂ ਗ੍ਰੰਥ ਸਾਹਿਬ ਦੇ, ਇੱਕ ਤਾਂ ਸਿੱਖ ਦਾ ਸਿਰ ਕਿਤੇ ਝੁਕੇ ਆਪਣੇ ਸ਼ਬਦ ਗੁਰੂ ਅੱਗੇ, ਗੁਰੂ ਗ੍ਰੰਥ ਸਾਹਿਬ ਅੱਗੇ ਝੁਕੇ। ਨੰਬਰ ਦੋ, ਗੁਰੂ ਗ੍ਰੰਥ ਸਾਹਿਬ ਅਗਾੜੀ ਸਿਰ ਝੁਕੇ ਤਾਂ ਗੁਰੂ ਗ੍ਰੰਥ ਸਾਹਿਬ ਅਗਾੜੀ ਸਿਰ ਹੀ ਨਾ ਇਕੱਲਾ ਝੁਕੀ ਜਾਵੇ, ਉਹਦੇ ਵਿੱਚੋਂ ਪੜ੍ਹੇ, ਜੀਵਨ ਜਾਂਚ ਲਵੇ, ਸਿੱਖਿਆ ਲਵੇ, ਆਪਣੇ ਜੀਵਨ ਨੂੰ ਕਿਵੇਂ ਢਾਲਣਾ ਵਾ ਬਾਣੀ ਦੇ ਅਕੋਰਡਿੰਗ, ਉਹ ਸਿੱਖ ਸਿੱਖੇ ਉਹਦੇ ਵਿੱਚੋਂ। ਫਿਰ ਅਸੀਂ ਕਹਿੰਦੇ ਰਾਜ ਕਰੇਗਾ ਖਾਲਸਾ, ਕਿਵੇਂ ਕਰਾਂਗੇ ਰਾਜ? ਮੈਂ ਤੇ ਪਹਿਲਾਂ ਬੇਨਤੀ ਬੜੀ ਵਾਰੀ ਕੀਤੀ ਆ, ਕੋਈ ਡੇਰਾ ਨਾ ਛੱਡੋ, ਆ ਲਾਡੀ ਸ਼ਾਹ ਦਾ ਡੇਰਾ, ਕੋਈ ਨਕੋਦਰ ਵਾਲਾ ਨਾ ਛੱਡੋ, ਕੋਈ ਸਿਰ ਫੇਰਨ ਵਾਲਾ ਨਾ ਛੱਡੋ, ਕੋਈ ਸੁਲਫੇ ਸੂਟੇ ਲਾਉਣ ਵਾਲਾ ਨਾ ਛੱਡੋ। ਰਾਜ ਦੀ ਗੱਲ ਕਰ ਰਿਹਾ ਮੈਂ। ਕੋਈ ਬਿਆਸ ਵਾਲਾ ਜਿਹੜਾ ਜਾ ਕੇ ਰੋਜ਼ ਸਰਕਾਰਾਂ ਦੀਆਂ ਚੱਪਲਾਂ ਚੱਟਦਾ ਹੋਵੇ, ਕੋਈ ਉਹ ਡੇਰੇਦਾਰ ਨਾ ਛੱਡੋ। ਸਵਾਲ ਆ, ਐਦਾਂ ਰਾਜ ਆਉਣੀ ਆ? ਰਾਜ ਕਰੇਗਾ ਖਾਲਸਾ ਕਹਿਣ ਦਾ ਰਾਜ ਨਹੀਂ ਆਉਣੇ, ਨਾਰੇ ਲਾਈ ਜਾਓ ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਐਦਾਂ ਰਾਜ ਨਹੀਂ ਆਉਣੇ। ਰਾਜ ਲੈਣਾ ਵਾ ਬਾਣੀ ਪੜ੍ਹ ਕੇ ਰਾਜ ਲਿਆ ਜਾਣਾ ਵਾ। ਜਿਹੜੀ ਉਦਾਹਰਨ ਆਪਾਂ ਸ਼ੇਰੇ ਪੰਜਾਬ ਦੀ ਦਿੰਦੇ ਆ, ਮਹਾਰਾਜਾ ਰਣਜੀਤ ਸਿੰਘ ਦੀ, ਬਾਬਾ ਬੰਦਾ ਸਿੰਘ ਬਹਾਦਰ ਦੀ ਦਿੰਦੇ, ਵੇਖੋ ਜੀ ਰਾਜ ਕਾਇਮ ਕੀਤਾ ਇਹਨਾਂ ਨੇ। ਉਹਨਾਂ ਰਾਜ ਨਕੋਦਰ ਜਾ ਕੇ ਕਾਇਮ ਨਹੀਂ ਕੀਤਾ, ਉਹਨਾਂ ਰਾਜ ਰਾਧਾ ਸੁਆਮੀ ਨੇ ਜਾ ਕੇ ਪੈਰਾਂ 'ਚ ਬਹਿ ਕੇ ਦੇਹਧਾਰੀਆਂ ਨੂੰ ਗੁਰੂ ਮੰਨ ਕੇ ਰਾਜ ਕਾਇਮ ਨਹੀਂ ਕੀਤਾ। ਰਾਜ ਕਾਇਮ ਕੀਤਾ ਕਿਵੇਂ? ਬਾਣੀ ਪੜ੍ਹ ਕੇ। ਤੁਸੀਂ ਪੜ੍ਹਦੇ ਹੋ? ਉਹ ਗੱਲ ਹੋਈ, ਇੱਕ ਪੁੱਤ ਕਹਿਣ ਡਿਆ ਆਂਦਾ ਪਾਪਾ ਮੈਂ ਨਾ ਵੱਡਾ ਹੋ ਕੇ ਬੜਾ ਅਮੀਰ ਇਨਸਾਨ ਬਣਨਾ ਵਾ। ਪਿਓ ਕਹਿੰਦਾ ਆਂਦਾ ਵਾਹ ਵਾਹ ਵਾਹਿਗੁਰੂ, ਆਂਦਾ ਮੇਰਾ ਪੁੱਤ ਕਿਤੇ ਮੇਰੇ ਦਿਨ ਬਦਲ ਦੂਗਾ। ਹੁਣ ਜੇ ਪੁੱਤ ਨੇ ਕਿਹਾ ਵੀ ਮੈਂ ਵੱਡਾ ਹੋ ਕੇ ਅਮੀਰ ਇਨਸਾਨ ਬਣਨਾ, ਤੇ ਪੁੱਤ ਦਾ ਫਰਜ਼ ਆ, ਪੁੱਤ ਦਾ ਫਰਜ਼ ਇੱਥੇ ਇਹ ਬਣਦਾ ਵੀ ਪੁੱਤ ਆਪਣੇ ਕੋਲ ਸਟੱਡੀ ਕਰੇ, ਪੜ੍ਹਾਈ ਕਰੇ, ਕੋਈ ਮਿਹਨਤ ਕਰੇ। ਪੁੱਤ ਕਹਿੰਦਾ ਮੈਂ ਅਮੀਰ ਇਨਸਾਨ ਬਣਨਾ ਵਾ, ਪਿਓ ਕਹਿੰਦਾ ਵਾਹਿਗੁਰੂ ਮੇਰੇ ਪੁੱਤ ਨੇ ਅਮੀਰ ਇਨਸਾਨ, ਤਾਂ ਪੁੱਤ ਜੋਲਾ ਓੜ ਕੇ ਸੌਂ ਗਿਆ। ਲਓ ਜੀ ਆਖੋ ਸਤਨਾਮ ਬਣ ਗਿਆ ਅਮੀਰ ਇਨਸਾਨ। ਐਦਾਂ ਦਾ ਅਮੀਰ ਨਹੀਂ ਬਣਿਆ ਜਾਣਾ। ਪੁੱਤ ਆਖਿਆ ਮੈਂ ਅਮੀਰ ਇਨਸਾਨ ਬਣਨਾ, ਮੈਂ ਕਰੋੜਪਤੀ ਬਣਨਾ, ਮੈਂ ਵੱਡਾ ਹੋ ਕੇ ਆਹ ਬਣਨਾ ਉਹ ਬਣਨਾ, ਤੇ ਕਰੇ ਕੱਖ ਵੀ ਨਾ, ਮਿਹਨਤ ਕਰੇ ਨਾ, ਐਦਾਂ ਤੇ ਉਹ ਕਾਮਯਾਬ ਨਹੀਂ ਹੋ ਸਕਦਾ। ਕਹਿਣ ਤੋਂ ਭਾਵ ਮੇਰੀ ਗੱਲ ਜੋ ਮੈਂ ਕੀਤੀ ਨਾ ਧਿਆਨ ਨਾਲ ਸੁਣਿਓ। ਕਹਿਣ ਤੋਂ ਭਾਵ ਤੁਸੀਂ ਆਖੋ ਅਸੀਂ ਰਾਜ ਕਾਇਮ ਕਰਨਾ ਵਾ, ਤਾਂ ਰਾਜ ਕਾਇਮ ਕਿੱਦਾਂ ਹੋਣਾ ਵਾ? ਡੇਰਿਆਂ ਤੇ ਜਾ ਕੇ। ਰਾਜ ਵੱਲ ਸਾਡਾ ਧਿਆਨ ਨਾ ਹੋਵੇ, ਕਹੀ ਜਾਓ ਰਾਜ ਕਰੇਗਾ ਖਾਲਸਾ, ਰਾਜ ਵੱਲ ਸਾਡਾ ਧਿਆਨ ਨਾ ਹੋਵੇ।
ਤੇ ਡੇਰੇਦਾਰਾਂ ਰਾਜ ਤੇ ਨਹੀਂ ਲਿਖ ਕੇ ਦੇਣਾ। ਕੀ ਸਰਕਾਰ ਚਾਹੂਗੀ ਵੀ ਤੁਸੀਂ ਰਾਜ ਲੈ ਲਓ? ਜਿਹੜਾ ਰਾਧਾ ਸੁਆਮੀ ਆਰ ਐਸ ਐਸ ਦੀ ਬੋਲੀ ਬੋਲਦੇ ਹੋਣ, ਕੀ ਉਹ ਡੇਰੇਦਾਰ ਚਾਹਣਗੇ ਵੀ ਤੁਸੀਂ ਰਾਜ ਲੈ ਲਓ? ਕਦੀ ਨਹੀਂ। ਸਰਕਾਰਾਂ ਦੀਆਂ ਜਿਹੜਾ ਰਾਧਾ ਸੁਆਮੀ ਚੱਪਲਾਂ ਚੱਟਦਾ ਹੋਵੇ, ਕੀ ਚਾਹੂਗਾ ਵੀ ਰਾਜ ਲੈ ਲਓ? ਕਦੀ ਨਹੀਂ। ਤੇ ਉਹਨਾਂ ਰਾਜ ਤੇ ਨਹੀਂ ਲੈ ਕੇ ਦੇਣੇ ਡੇਰੇਦਾਰਾਂ। ਰਾਜ ਤੇ ਬਾਣੀ ਪੜ੍ਹਿਆ ਹੋਣੇ ਆ, ਉਹ ਪੜ੍ਹੀ ਨਹੀਂ ਤੇ ਰਾਜ ਲੈ ਲਓ। ਕਿੱਦਾਂ ਆਊਗਾ ਰਾਜ? ਨਸ਼ੇ ਕੀਤੇ ਨਾਈ ਨਾਈ ਅੱਗੇ ਬੈਠੋਗੇ ਜਾ ਕੇ ਤੇ ਆ ਕੇ ਕਹੋਗੇ ਰਾਜ ਕਰੇਗਾ ਖਾਲਸਾ, ਉਹ ਨਾਈ ਰਾਜ ਲੈ ਕੇ ਦਊਗਾ? ਉਹ ਨਾਈ ਨੇ ਤੇਰੀ ਦਾੜੀ ਤੇ ਉਹ ਕੈਂਚੀ ਚਲਾਈ, ਉਸ ਤਰ੍ਹਾਂ ਚਲਾਇਆ, ਉਹ ਨਾਈ ਦਾ ਉਸ ਤਰ੍ਹਾਂ ਰਾਜ ਲੈ ਕੇ ਦਊਗਾ ਤੈਨੂੰ? ਪੁੱਛੋ। ਨਾਈ ਅੱਗੇ ਬਹਿਣਾ ਛੱਡ, ਕਹਿਣ ਤੋਂ ਭਾਵ ਜਿੱਦਾਂ ਉਹਨਾਂ ਦਾ ਰਾਜ ਹੈ ਨਾ, ਚੰਮ ਦੀਆਂ ਚਲਾਈਆਂ ਉਹਨਾਂ ਨੇ, ਉਹਦਾ ਸਾਡਾ ਅਸੀਂ ਚਾਹੁੰਦੇ ਸਾਡਾ ਰਾਜ। ਅੱਜ ਉਹਨਾਂ ਦਾ ਰਾਜ ਹੈ, ਉਹਨਾਂ ਆਪਣੀਆਂ ਚਲਾਤੀਆਂ। ਇੱਕ ਸਮੇਂ ਤੇ ਸਿੱਖਾਂ ਦਾ ਰਾਜ ਸੀਗਾ ਜਦੋਂ ਬੜੀ ਵਾਰੀ ਰਾਜਾ ਰਣਜੀਤ ਸਿੰਘ ਦਾ ਇਤਿਹਾਸ ਅਸੀਂ ਸੁਣਿਆ, ਦਰਬਾਰ ਸਾਹਿਬ ਜਿੱਥੇ ਰਾਜਾ ਰਣਜੀਤ ਸਿੰਘ ਨੇ ਸੋਨਾ ਲਵਾਇਆ, ਮੰਦਰਾਂ 'ਚ ਵੀ ਲਵਾਇਆ, ਮਸਜਿਦਾਂ ਦੇ ਵਿੱਚ ਵੀ ਲਵਾਇਆ, ਚਰਚਾਂ ਦੇ ਵਿੱਚ ਵੀ ਲਵਾਇਆ। ਇਹ ਸਾਡਾ ਸਿੱਖ ਰਾਜ ਸੀਗਾ। ਫਿਰ ਉਹਦੇ ਵਿੱਚੋਂ ਮੈਂ ਕੱਲ੍ਹ ਵੀ ਇਹ ਗੱਲ ਕਲੀਅਰ ਕੀਤੀ ਸੀ, ਚਲੋ ਅੱਜ ਵੀ ਕਰ ਲਵਾਂ, ਹੋ ਸਕਦਾ ਕੱਲ੍ਹ ਕਈਆਂ ਨੇ ਉਹ ਵੀਡੀਓ ਨਾ ਵੇਖੀ ਹੋਵੇ। ਇਹ ਕਿਹਾ ਗਿਆ, ਆਂਦੇ ਵੇਖੋ ਜੇਕਰ ਤੁਸੀਂ ਪੰਜਾਬ ਦੇ ਵਿੱਚ ਈਸਾਈਆਂ ਦੀਆਂ ਸ਼ੋਭਾ ਯਾਤਰਾ ਰੋਕੋਗੇ, ਉਹਨਾਂ ਦਾ ਪ੍ਰਚਾਰ ਰੋਕੋਗੇ, ਤੇ ਆਂਦੇ ਤੁਹਾਡੇ ਪ੍ਰਚਾਰ ਵੀ ਤੇ ਉੱਥੇ ਰੋਕਣਗੇ ਨਾ। ਮੈਂ ਬੇਨਤੀ ਕਰਾਂ, ਜਿਹੜੇ ਅਸੀਂ ਉੱਥੇ ਗਏ ਆ ਤੇ ਅਸੀਂ ਉੱਥੇ ਆਪਦੇ ਵੀਜ਼ੇ ਲੈ ਕੇ ਗਏ ਆ, ਅਸੀਂ ਇਹਨਾਂ ਦੀ ਤਰ੍ਹਾਂ ਇਦਾਂ ਹੀ ਨਹੀਂ ਹੈਗੇ। ਜਿਹੜੇ ਇਹ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਕਰਾ ਰਹੇ ਆ, ਸਵਾਲ ਉਹਨਾਂ ਅਸਲੀ ਕ੍ਰਿਸਚਨਾਂ ਨੂੰ ਪੁੱਛ ਕੇ ਵੇਖੋ ਕਿ ਤੁਸੀਂ ਇਹਨਾਂ ਨੂੰ ਕ੍ਰਿਸਚਨ ਮੰਨਦੇ ਜੇ? ਉਹਨਾਂ ਦਾ ਜਵਾਬ ਹੈ ਨਹੀਂ। ਉਹਨਾਂ ਦੇ ਬੰਦੇ ਆ ਕੇ ਅਕਾਲ ਤਖਤ ਕਹਿ ਕੇ ਗਏ ਆ, ਆਂਦੇ ਇਹਨਾਂ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ। ਤਾਂ ਸਵਾਲ ਕਿ ਇਹਨਾਂ ਨੂੰ ਉਹ ਕ੍ਰਿਸਚਨ ਅਸਲੀ ਮੰਨਦੇ ਆ? ਗੱਲ ਲਪਟਾ ਇਹ ਪਾਇਆ ਜਾਂਦਾ, ਆਂਦੇ ਵੇਖੋ ਜੀ ਜੇਕਰ ਇਹਨਾਂ ਨੂੰ ਤੁਸੀਂ ਰੋਕੋਗੇ ਤਾਂ ਉਹ ਵੀ ਤੁਹਾਡਾ ਰੋਕਣਗੇ। ਮੈਂ ਬੇਨਤੀ ਕਰਾਂ, ਜੇ ਅਸੀਂ ਉੱਥੇ ਜਾ ਕੇ ਆਪਣਾ ਪ੍ਰਚਾਰ ਕਰ ਰਹੇ ਹਾਂ, ਅਸੀਂ ਇਹਨਾਂ ਦੀ ਤਰ੍ਹਾਂ ਅੱਗ ਨਹੀਂ ਲਾ ਰਹੇ। ਜੇ ਅਸੀਂ ਆਪਣਾ ਪ੍ਰਚਾਰ ਉੱਥੇ ਜਾ ਕੇ ਕਰ ਰਹੇ ਹਾਂ, ਅਸੀਂ ਉਹਨਾਂ ਦੇ ਜਾ ਕੇ ਜ਼ਬਰਦਸਤੀ ਧੱਕੇ ਨਾਲ ਲਾਲਚ ਦੇ ਕੇ ਉਹਨਾਂ ਨੂੰ ਇਹ ਨਹੀਂ ਕਹਿ ਰਹੇ ਵੀ ਸਾਡੇ ਵੱਲ ਆ ਜਾਓ, ਤੁਹਾਡੇ ਸਕੂਲ ਦੀਆਂ ਫੀਸਾਂ ਤੁਹਾਨੂੰ, ਕਾਪੀਆਂ ਪੈਨਸਲਾਂ ਤੁਹਾਨੂੰ, ਇੱਦਾਂ ਤੁਹਾਨੂੰ ਲਾਲਚ, ਤੁਹਾਨੂੰ ਹਸਪਤਾਲ ਸਾਡੇ 'ਚ ਆ ਜਾਓ। ਅਸੀਂ ਲਾਲਚ ਨਹੀਂ ਦੇ ਰਹੇ। ਜਿਹੜੇ ਆਉਂਦੇ ਸਿੱਖੀ ਨਾਲ ਪਿਆਰ ਵੇਖ ਕੇ ਆਉਂਦੇ ਆ। ਜਿਹੜੇ ਆਂਦੇ ਵੇਖੋ ਜੀ ਤੁਸੀਂ ਇਹਨਾਂ ਦੇ ਰੋਕਦੇ ਤਾਂ ਉਹਨਾਂ ਦੇ ਰੋਕੇ ਆ। ਮੈਂ ਬੇਨਤੀ ਕਰਾਂ, ਅਸੀਂ ਉਹਨਾਂ ਦੀ ਜਾ ਕੇ ਉੱਥੇ ਅੱਗ ਨਹੀਂ ਲਾ ਰਹੇ। ਇਹ ਸਾਨੂੰ ਸ਼ੈਤਾਨ ਕਹਿੰਦੇ ਸਾਡੇ ਗੁਰੂਆਂ ਨੂੰ, ਸਾਡੇ ਗੁਰੂਆਂ ਦੇ ਪ੍ਰਸ਼ਾਦ ਨੂੰ, ਲੰਗਰ ਨੂੰ ਸ਼ੈਤਾਨ ਦਾ ਲੰਗਰ, ਸ਼ੈਤਾਨ ਦਾ ਪ੍ਰਸ਼ਾਦ ਕਹਿੰਦੇ ਆ। ਅਸੀਂ ਉੱਥੇ ਜਾ ਕੇ ਉਹਨਾਂ ਨੂੰ ਸ਼ੈਤਾਨ, ਕਦੀ ਜਸੂ ਜੀ ਨੂੰ ਸ਼ੈਤਾਨ ਨਹੀਂ ਕਿਹਾ ਉੱਥੇ ਜਾ ਕੇ, ਕਦੀ ਉਹਨਾਂ ਦੇ ਧਰਮ ਗੁਰੂਆਂ ਨੂੰ ਸ਼ੈਤਾਨ ਨਹੀਂ ਕਿਹਾ ਅਸੀਂ। ਅਸੀਂ ਸਤਿਕਾਰ, ਅਸੀਂ ਪਿਆਰ ਦੇ ਰਹੇ ਹਾਂ ਉੱਥੇ ਜਾ ਕੇ। ਉੱਥੇ ਕਿਤੇ ਉਹਨਾਂ ਦੀ ਬਿਪਤਾ ਪੈਂਦੀ ਆ, ਅਸੀਂ ਉੱਥੇ ਜਾ ਕੇ ਉਹਨਾਂ ਵਾਸਤੇ ਲੰਗਰ ਲਾ ਰਹੇ ਹਾਂ ਅਸੀਂ। ਤੇ ਜਿਹੜੇ ਕਹਿੰਦੇ ਇੱਥੋਂ ਵਾਲੇ ਸ਼ੈਤਾਨ ਦਾ ਲੰਗਰ ਆ, ਸ਼ੈਤਾਨ ਦਾ ਪ੍ਰਸ਼ਾਦ ਆ, ਤੇ ਗਏ ਵੀ ਸਿੱਖਾਂ ਦੇ ਵਿੱਚੋਂ ਆ।
ਹੁਣ ਉੱਥੋਂ ਵਾਲੇ ਅਸਲੀ ਕ੍ਰਿਸਚਨ ਆ ਤੇ ਉਹਨਾਂ ਕਦੀ ਨਹੀਂ ਇਹੋ ਜਿਹਾ ਵਿਤਕਰਾ ਕੀਤਾ, ਉਹ ਆਪ ਫੜ ਕੇ ਖਾ ਲੈਂਦੇ ਆ। ਈਸਾਈ ਲੋਕ ਜਿਹੜੇ ਅਸਲੀ ਅੰਗਰੇਜ਼ ਲੋਕ, ਗੋਰੇ ਕਾਲੇ ਹੋ ਗਏ, ਹਬਸ਼ੀ ਹੋ ਗਏ, ਬੰਗਲਾ ਸਾਹਿਬ ਵੇਖਿਓ ਕਦੇ ਦਿੱਲੀ, ਕਿੰਨੇ ਅੰਗਰੇਜ਼ ਉੱਥੇ ਆਉਂਦੇ ਆ ਕੇ ਨਿੱਤ ਡੇਲੀ ਨਤਮਸਤਕ ਹੁੰਦੇ ਆ। ਉਹ ਡੇਲੀ ਆ ਕੇ ਉੱਥੇ ਪ੍ਰਸ਼ਾਦ ਖਾਂਦੇ, ਉਹਨਾਂ ਨੇ ਕਦੀ ਨਹੀਂ ਕਿਹਾ ਸ਼ੈਤਾਨ ਦਾ ਲੰਗਰ ਆ, ਸ਼ੈਤਾਨ ਦਾ ਪ੍ਰਸ਼ਾਦ ਆ, ਉਹਨਾਂ ਕਦੀ ਨਹੀਂ ਕਿਹਾ, ਸਤਿਕਾਰ ਨਾਲ ਖਾਂਦੇ ਹੋ। ਦਰਬਾਰ ਸਾਹਿਬ ਜਾ ਕੇ ਵੇਖ ਲਿਓ ਡੇਲੀ ਕਿੰਨੇ ਕ੍ਰਿਸਚਨ ਉੱਥੇ ਆਉਂਦੇ ਆ, ਉਹਨਾਂ ਕਦੀ ਨਹੀਂ ਕਿਹਾ ਸ਼ੈਤਾਨ ਦਾ ਲੰਗਰ, ਸ਼ੈਤਾਨ ਦਾ ਪ੍ਰਸ਼ਾਦ। ਇਹ ਸਾਡੇ ਵਾਲੇ ਲੂਣ ਵੀ ਇਹਨਾਂ ਨੇ ਗੁਰੂ ਘਰ ਦਾ ਖਾਧਾ ਤੇ ਖੇੜਿਆ ਵੀ ਗੁਰੂ ਘਰ ਤੇ ਹੀ, ਇਹ ਜੀ ਸ਼ੈਤਾਨ ਦਾ ਲੰਗਰ ਆ। ਤੇ ਜਦੋਂ ਹੜ੍ਹ ਆਏ ਸੀਗੇ, ਅਜਨਾਲੇ ਸ਼ਹਿਰ ਦੀ ਗੱਲ ਆ, ਹੜ੍ਹ ਆਏ, ਜਿਹੜੇ ਆਂਦੇ ਵੀ ਅਸੀਂ ਸ਼ੈਤਾਨ ਦੇ ਘਰ ਦਾ ਨਹੀਂ ਖਾਣਾ, ਸਭ ਤੋਂ ਜ਼ਿਆਦਾ ਰਸਤਾਂ ਇਹਨਾਂ ਇਕੱਠੀਆਂ ਕਰਕੇ ਘਰਾਂ ਨੂੰ ਖੜੀਆਂ ਛਿਆਂ ਛਿਆਂ ਮਹੀਨਿਆਂ ਦੀਆਂ। ਤੋ ਵੇਖੋ, ਜੇ ਤੁਸੀਂ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਰੋਕ ਰਹੇ ਤਾਂ ਤੁਹਾਨੂੰ ਉੱਥੇ ਰੋਕ ਲੱਗ ਰਹੀ ਆ, ਮੈਂ ਬੇਨਤੀ ਕਰਾਂ, ਸਾਨੂੰ ਤਾਂ ਰੋਕ ਨਹੀਂ ਲੱਗ ਰਹੀ, ਅਸੀਂ ਉੱਥੇ ਪਿਆਰ ਕਰਨਾ ਸਿਖਾ ਰਹੇ ਹਾਂ। ਇਹਨਾਂ ਦੀ ਤਰ੍ਹਾਂ ਕੁਰਸ਼ੇੜ ਦੇ ਨਾਂ ਤੇ ਜਿਹੜੇ ਕਿਸੇ ਸਮੇਂ ਮੁਸਲਮਾਨਾਂ ਲੜੇ, ਮੁਸਲਮਾਨਾਂ ਵਿਰੋਧ ਲੜੇ ਗਏ ਸੀਗੇ, ਇਹਨਾਂ ਨੇ ਕੁਰਸ਼ੇੜ ਦਾ ਨਾਂ ਦੇ ਕੇ ਅਸੀਂ ਉੱਥੇ ਜ਼ਬਰਦਸਤੀ ਧਰਮ ਪਰਿਵਰਤਨ ਨਹੀਂ ਕਰਾ ਰਹੇ, ਜ਼ਬਰਦਸਤੀ ਕਿਸੇ ਦੇ ਸਿਰ ਤੇ ਪੱਗਾਂ ਨਹੀਂ ਬਣਾ ਰਹੇ। ਜਿਹਨੂੰ ਪਿਆਰ ਦੀ ਦਾ ਆਪ ਆਉਂਦਾ ਇੱਧਰ। ਇਹ ਅੱਗ ਲਾ ਰਹੇ ਆ, ਅਸੀਂ ਅੱਗ ਨਹੀਂ ਲਾ ਰਹੇ। ਇਹਨਾਂ ਵਿਚਾਰਾਂ ਨੂੰ ਮੇਰੀਆਂ ਨੂੰ ਨੋਟ ਕਰਿਓ, ਜਿਹੜੇ ਕਹਿੰਦੇ ਵੀ ਵੇਖੋ ਜੀ ਤੁਹਾਨੂੰ ਵੀ ਲੈਣੇ ਦੇ ਦੇਣੇ ਪਏ ਜੇ, ਇਹ ਲੈਣੇ ਦੇਣੇ ਨਹੀਂ ਸਾਨੂੰ ਪਏ। ਉਹਨਾਂ ਹੁੱਲੜਬਾਜ਼ੀ ਕੀਤੀ, ਪੁਲਿਸ ਨੇ ਰੋਕਿਆ। ਕਿਉਂ? ਕਿਉਂਕਿ ਲਾਅ ਦਾ ਅਧਿਕਾਰ ਸੀਗਾ ਸਾਨੂੰ ਉੱਥੇ ਪ੍ਰਚਾਰ ਕਰਨ ਦਾ, ਤੁਹਾਨੂੰ ਵੀ ਪ੍ਰਚਾਰ ਕਰਨ ਦਾ ਹੱਕ ਆ, ਪਰ ਤੁਸੀਂ ਅੱਗ ਲਾਉਣ ਵਾਲੀਆਂ ਗੱਲਾਂ ਕਰਦੇ ਹੋ। ਨੰਬਰ ਦੋ, ਇੱਕ ਹੁੰਦੀ ਠੋਕਰ ਵੱਜਣੀ, ਕੋਈ ਵੀ ਨੁਕਸਾਨ ਹੁੰਦਾ ਨਾ, ਵੇਖੋ ਅਸਲ ਵਿੱਚ ਸਾਡੇ ਇਤਿਹਾਸਕ ਸਥਾਨ ਤੇ ਪੰਜਾਬ ਦੇ ਵਿੱਚ ਹੀ ਆ, ਭਾਰਤ ਦੇ ਵਿੱਚ ਹੀ ਆ, ਸਾਡੇ ਪੰਜ ਤਖਤ ਤੇ ਭਾਰਤ ਦੇ ਵਿੱਚ ਹੀ ਆ, ਕੋਈ ਵਿਦੇਸ਼ ਦੇ ਵਿੱਚ ਨਹੀਂ ਆ। ਠੀਕ ਹੈ, ਸਾਡੇ ਗੁਰੂ ਘਰਾਂ ਦੇ ਉੱਥੇ ਵਿੱਚ ਗੁਰੂ ਘਰਾਂ ਦੇ ਸਰੂਪ ਹੈਗੇ ਆ, ਗੁਰੂ ਘਰ ਹੈਗੇ ਆ, ਪਰ ਉਹਨਾਂ ਦਾ ਕੋਈ ਇਤਿਹਾਸ ਨਹੀਂ ਹੈਗਾ। ਸਿੰਘ ਸਭਾਵਾਂ ਵਾ, ਇਤਿਹਾਸਿਕ ਗੁਰਦੁਆਰਾ ਇੱਥੇ ਹੀ ਆ। ਸਾਡੇ ਨੌਜਵਾਨ ਇੱਕ ਸਮੇਂ ਤੇ ਇਹਨਾਂ ਥਾਵਾਂ ਨੂੰ ਕਹਿ ਕੇ ਗਏ ਸੀ ਪੰਜਾਬ 'ਚ ਹੈ ਹੀ ਕੱਖ ਨਹੀਂ ਗਾ। ਤੋਂ ਮੇਰੇ ਕਹਿਣ ਤੋਂ ਭਾਵ ਪੰਜਾਬ ਦੇ ਵਿੱਚ ਬਹੁਤ ਕੁਝ ਆ। ਆਂਦੇ ਨਹੀਂ ਹੁੰਦੇ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਹੁਣ ਉਹਨਾਂ ਨੂੰ ਧੱਕੇ ਵੱਜਦੇ ਆ, ਉਹ ਜੇਕਰ ਇੱਥੇ ਆਉਣਗੇ ਆਪਣਾ ਰਾਜ ਕਾਇਮ ਕਰਨਗੇ, ਇੱਥੇ ਆਉਣਗੇ ਲੱਖਾਂ ਕਰੋੜਾਂ ਦੀਆਂ ਕੋਠੀਆਂ ਜਿਹੜੀਆਂ ਇਹਨਾਂ ਦੇ ਵੀਰਾਨ ਹੋ ਗਈਆਂ, ਖੰਡਰ ਬਣ ਗਏ, ਟਰੈਕਟਰ ਪਏ ਪਏ ਕਬਾੜ ਹੋ ਗਏ, ਮਹਿੰਗੀਆਂ ਕਰੋੜਾਂ ਰੁਪਈਆਂ ਦੀਆਂ ਗੱਡੀਆਂ, ਫੋਰਚੂਨਰਾਂ, ਐਂਡੈਵਰਾਂ ਗੱਡੀਆਂ, ਮਰਸੀਡੀਜ਼, ਬੀ ਐਮ ਡਬਲਿਊ ਗੱਡੀਆਂ ਪਈਆਂ ਪਈਆਂ ਕਬਾੜ ਹੋ ਗਈਆਂ। ਜਿਹੜੇ ਸੋਫਿਆਂ ਤੇ ਸਾਡੇ ਬੱਚੇ ਕੂਦਦੇ ਖੇਡਦੇ ਸੀਗੇ, ਜਿਹੜੇ ਬੈੱਡਾਂ ਤੇ ਸਾਡੇ ਬੱਚੇ ਛਾਲਾਂ ਮਾਰਦੇ ਸੀ, ਉਹਨਾਂ ਬੈੱਡਾਂ ਤੇ ਅੱਜ ਭਈਏ ਰਾਜ ਕਰਨ ਡਏ ਆ। ਵਧੀਆ ਗੱਲ ਆ, ਸਗੋਂ ਸਾਡੇ ਉੱਥੋਂ ਲੋਕਾਂ ਨੂੰ ਧੱਕੇ ਵੱਜਣਗੇ ਨਾ ਤੇ ਇੰਡੀਆ ਦੇ ਵਿੱਚ ਆ ਕੇ ਸਾਡੇ ਲੋਕ ਆਪਣੇ ਘਰ ਸਾਂਭਣਗੇ, ਆਪਣੇ ਬੱਚੇ ਸਾਂਭਣਗੇ, ਆਪਣੇ ਪਰਿਵਾਰ, ਆਪਣੇ ਬੁੱਢੇ ਮਾਂ-ਬਾਪ ਨੂੰ ਸਾਂਭਣਗੇ। ਮਾਫ ਕਰਨਾ, ਇਹ ਹਾਲਾਤ ਵੇਖੇ ਆ। ਕਈ ਵਾਰੀ ਮਾਂ-ਬਾਪ ਇੰਡੀਆ ਦੇ ਵਿੱਚ ਬੈਠਾ ਮਰ ਜਾਂਦਾ ਵਾ, ਆਂਢ ਗੁਆਂਢ ਦੇ ਵਿੱਚ ਉਹਨਾਂ ਨੂੰ, ਆਂਢ ਗੁਆਂਢ ਲੋਕ ਉਹਨਾਂ ਨੂੰ ਸਾੜਦੇ ਸੰਸਕਾਰ ਕਰਦੇ ਆ, ਤੇ ਜਿਹੜਾ ਮਾਂ-ਬਾਪ ਸੰਸਕਾਰ ਹੋ ਰਿਹਾ ਹੁੰਦਾ ਵਾ, ਪੁੱਤ ਵੀਡੀਓ ਕਾਲ ਦੇ ਵਿੱਚ ਸੰਸਕਾਰ ਵੇਂਦਾ ਵੇਂਦਾ ਅਮਰੀਕਾ ਦੇ ਵਿੱਚ ਬੈਠਾ ਰੋ ਰਿਹਾ ਹੁੰਦਾ ਵਾ। ਵਧੀਆ ਗੱਲ ਆ, ਉੱਥੋਂ ਸਾਡੇ ਨੌਜਵਾਨ ਇੱਥੇ ਆਉਣਗੇ। ਜੋ ਗੁਰੂ ਕਰਦਾ ਵਾ ਵਧੀਆ ਕਰਦਾ ਵਾ। ਫਤਿਹ ਦੀ ਸਾਂਝ ਪਾਈਏ। ਬੇਨਤੀ ਆ ਵੀ ਜਿੰਨੀਆਂ ਕੁ ਵਿਚਾਰਾਂ ਦਿੱਤੀਆਂ ਹੋਣਗੀਆਂ, ਧਿਆਨ ਨਾਲ ਸੁਣੀਆਂ ਹੋਣਗੀਆਂ, ਸਹਿਮਤ ਹੋਗੇ ਮੇਰੀਆਂ ਵਿਚਾਰਾਂ ਨਾਲ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।